ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਦੀਪੇ ਦੇ ਹੱਥ ਹੌਲੀ-ਹੌਲੀ ਨਿਸ਼ਾ ਦੀ ਧੌਣ ਤੇ ਪਿਆਰ ਨਾਲ ਫਿਰਦੇ ਸੀ। ਨਿਸ਼ਾ ਦੀਆਂ ਧੜਕਣਾਂ ਵਧੀ ਜਾਂਦੀਆਂ ਸੀ। ਇੱਕ ਦੂਜੇ ਵਿੱਚ ਮਗਨ ਸੀ ਤੇ ਇੱਕ ਦੂਸਰੇ ਨੂੰ ਆਪਣੇ ਆਪਣਾ ਆਪਣਾ ਪਿਆਰ ਦਿਖਾ ਰਹੇ ਸੀ ਕਿ ਅਚਾਨਕ ਹੀ ਨਿਸ਼ਾ ਨੂੰ ਇੱਕ ਸੱਪ ਦਿਸਿਆ। ਉਹ ਦੀਪੇ ਦੇ ਹੋਰ ਜ਼ਿਆਦਾ ਕਲੋਜ਼ ਹੋ ਗਈ। ਨਿਸ਼ਾ ਦਾ ਡਰ ਦੇਖ ਕੇ ਦੀਪਾ ਹੱਸ ਪਿਆ ਤੇ ਆਪਣੇ ਪਿਆਰ ਵਿੱਚ ਉਹਨੂੰ ਲੈ ਲਿਆ। ਅੱਜ ਉਹਨੂੰ ਇਹਨਾਂ ਪਲਾਂ ਨੂੰ ਖੁੱਲ੍ਹ ਕੇ ਜੀਣਾ ਚਾਹੁੰਦਾ ਸੀ, ਪਰ ਤੇ ਇਹਨਾਂ ਪਲਾਂ ਨੂੰ ਉਹ ਯਾਦਗਾਰ ਵੀ ਬਣਾਉਣਾ ਚਾਹੁੰਦਾ ਸੀ। ਪਰ ਉਹ ਪਲ ਦੋਨਾਂ ਦੀ ਨਿਸ਼ਾਨੀ ਸੀ ਜੋ ਹਮੇਸ਼ਾ ਹਮੇਸ਼ਾ ਇਹਨਾਂ ਨੂੰ ਯਾਦ ਰੱਖਣ ਵਾਲੀ ਸੀ। ਨਿਸ਼ਾ ਡਰ ਦੇ ਮਾਰੇ ਕੰਬ ਰਹੀ ਸੀ। ਉਹ ਸੱਪ ਨੂੰ ਜਲਦੀ ਭਜਾਓ, ਨਹੀਂ ਤਾਂ ਉਹ ਡੰਗ ਮਾਰ ਲਊਗਾ। ਮੈਂ ਤੈਨੂੰ ਮਰਨਾ ਨਹੀਂ ਮਾਰਨਾ ਨਹੀਂ ਚਾਹੁੰਦੀ, ਤੇਰੇ ਨਾਲ ਜ਼ਿੰਦਗੀ ਨੂੰ ਜਿਉਣਾ ਚਾਹੁੰਦੀ ਹਾਂ, ਇੰਜੋਏ ਕਰਨਾ ਚਾਹੁੰਦੀ ਹਾਂ, ਜਲਦੀ ਕਰ, ਚੁੱਪ ਕਿਉਂ ਆ? ਪਰ ਦੀਪੇ ਨੂੰ ਨਿਸ਼ਾ ਦੀ ਮੌਜੂਦਗੀ ਦਾ ਅਹਿਸਾਸ ਕੀਤਾ ਹੀ ਸੀ ਕਿ ਨਿਸ਼ਾ ਦੇ ਦਿਲ ਦੀਆਂ ਧੜਕਣਾਂ ਨੂੰ ਮਹਿਸੂਸ ਕਰਦਾ ਸੀ। ਉਹਨੂੰ ਇਸ ਵਕਤ ਨਾ ਸੱਪ ਦਿਖਦਾ ਸੀ ਤੇ ਨਾ ਹੀ ਕੁਝ ਹੋਰ। ਸੱਪ ਉਹਨਾਂ ਤੇ ਹਮਲਾ ਵੀ ਕਰ ਸਕਦਾ, ਉਹਦੀ ਜਾਨ ਵੀ ਜਾ ਸਕਦੀ ਆ। ਹੌਲੀ-ਹੌਲੀ ਦੀਪਾ ਨਿਸ਼ਾ ਨੂੰ ਪਿਆਰ ਕਰੀ ਜਾਂਦਾ ਸੀ। ਅੱਖਾਂ ਵਿੱਚ ਖੁਮਾਰੀ ਸੀ, ਦੀਪੇ ਦੇ ਜਜ਼ਬਾਤਾਂ ਵਿੱਚ ਗਰਮੀ ਸੀ ਤੇ ਨਿਸ਼ਾ ਨੇ ਆਪਣੇ ਆਪ ਤੋਂ ਦੀਪੇ ਨੂੰ ਦੂਰ ਕੀਤਾ। ਉਹਨੇ ਕਿਹਾ ਕਿ ਕੀ ਹੋਇਆ, ਤੂੰ ਮੈਨੂੰ ਏਦਾਂ ਦੂਰ ਕਿਉਂ ਕੀਤਾ? ਉਹ ਕਹਿਣ ਲੱਗੀ, ਜਲਦੀ ਕਰ, ਸੱਪ ਨੂੰ ਭਜਾ, ਇਹ ਪਿਆਰ ਤਾਂ ਬਾਅਦ ਦੇ ਵਿੱਚ ਵੀ ਦੇਖ ਲਵਾਂਗੇ। ਉਹਨੇ ਸੱਪ ਨੂੰ ਭਜਾ ਦਿੱਤਾ, ਪਰ ਨਿਸ਼ਾ ਨੇ ਉਹਨੂੰ ਛੱਡਿਆ ਨਹੀਂ ਤੇ ਆਪਣੇ ਹੱਥਾਂ ਨਾਲ ਦੀਪੇ ਦੀ ਸ਼ਰਟ ਨੂੰ ਘੁੱਟ ਕੇ ਫੜਿਆ ਹੋਇਆ ਸੀ ਤੇ ਦੀਪੇ ਨੇ ਉਹਨੂੰ ਪਿਆਰ ਨਾਲ ਸਮਝਾਇਆ ਕਿ ਕੁਝ ਨਹੀਂ ਆ। ਉਹ ਕਹਿਣ ਲੱਗੀ ਕਿ ਸੱਪ ਚਲਾ ਗਿਆ, ਪਰ ਜੋ ਖਤਰਾ ਸਾਡੇ ਸਿਰ ਤੇ ਆ ਉਹਦਾ ਕੀ ਹੋਊਗਾ? ਮੈਨੂੰ ਬਹੁਤ ਡਰ ਲੱਗਦਾ। ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਤੇਰੇ ਤੋਂ ਜੁਦਾ ਹੋ ਕੇ ਮੈਂ ਮਰ ਜਾਊਂਗੀ। ਦੀਪੇ ਨੇ ਪਿਆਰ ਨਾਲ ਉਹਦੇ ਮੱਥੇ ਨੂੰ ਚੁੰਮਿਆ ਤੇ ਕਹਿਣ ਲੱਗਿਆ ਕਿ ਜ਼ਿਆਦਾ ਪਰੇਸ਼ਾਨ ਨਾ ਹੋ ਤੇ ਤੂੰ ਇਕੱਲੀ ਨਹੀਂ ਆ, ਮੈਂ ਤੇਰੇ ਨਾਲ ਆ। ਅੱਜ ਦੀ ਰਾਤ ਸਾਡੇ ਦੋਵਾਂ ਦੀ ਰਾਤ ਆ, ਸਾਡੇ ਪਿਆਰ ਦੀ ਨਿਸ਼ਾਨੀ ਆ ਇਹ ਰਾਤ ਜੋ ਹਮੇਸ਼ਾ ਅਮਰ ਰਹੂਗੀ। ਅੱਜ ਦੀ ਰਾਤ ਬਸ ਮੇਰੇ ਨਾਮ ਕਰ ਦੇ, ਹਰ ਡਰ ਤੋਂ ਆਜ਼ਾਦ ਹੋ ਜਾ, ਆਪਣੇ ਦਿਲ ਦੇ ਸਾਰੇ ਡਰ ਤੇ ਵਹਿਮ ਕੱਢ ਕੇ ਮੇਰੀਆਂ ਬਾਹਾਂ ਵਿੱਚ ਆ ਜਾ। ਪੂਰੀ ਤਰ੍ਹਾਂ ਨਿਸ਼ਾ ਦੇ ਵਿੱਚ ਉਹ ਸਮਾ ਜਾਣਾ ਚਾਹੁੰਦਾ ਸੀ, ਪਰ ਨਿਸ਼ਾ ਕਿਸੇ ਡਰ ਦਾ ਕਰਕੇ ਵਾਰ-ਵਾਰ ਇੱਧਰ-ਉੱਧਰ ਵੇਖ ਰਹੀ ਸੀ। ਨਿਸ਼ਾ ਦੀ ਹਾਲਤ ਦੇਖਦੇ ਹੋਏ ਦੀਪੇ ਨੇ ਉਹਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਉਹਦੇ ਮੱਥੇ ਨੂੰ ਚੁੰਮਿਆ ਤੇ ਉਹਨੂੰ ਸਾਹ ਵੀ ਲੈਣ ਨਹੀਂ ਦਿੱਤਾ। ਹੌਲੀ-ਹੌਲੀ ਉਹ ਦੋਨੋਂ ਇੱਕ ਦੂਜੇ ਵਿੱਚ ਸਮਾ ਗਏ ਸੀ। ਦੀਪੇ ਨੇ ਨਿਸ਼ਾ ਨੂੰ ਮੰਜੇ ਤੇ ਲੰਮਾ ਪਾ ਲਿਆ ਤੇ ਆਪਸ ਵਿੱਚ ਪਿਆਰ ਕਰਨ ਲੱਗ ਪਏ। ਨਿਸ਼ਾ ਦਾ ਦਿਲ ਏਦਾਂ ਦਾ ਸੀ ਕਿ ਜਿਵੇਂ ਜਿਵੇਂ ਉਹਦਾ ਦਿਲ ਬਾਹਰ ਹੀ ਆ ਜਾਊਗਾ, ਪਰ ਦੀਪੇ ਦੇ ਜਜ਼ਬਾਤ ਏਦਾਂ ਦੇ ਸੀ ਕਿ ਕਿਸੇ ਕੋਲੋਂ ਵੀ ਸੰਭਾਲੇ ਨਹੀਂ ਜਾ ਸਕਦੇ ਸੀ। ਅੱਜ ਦੋਨੇ ਸਾਰੀਆਂ ਹੱਦਾਂ ਪਾਰ ਕਰਨ ਦੇ ਮੂਡ ਵਿੱਚ ਸੀ।
ਅਸੀਂ ਹਜੇ ਦੋਨੇ ਅੱਖਾਂ ਬੰਦ ਕਰਕੇ ਪੂਰੀ ਤਰ੍ਹਾਂ ਇੱਕ ਦੂਸਰੇ 'ਚ ਮਗਨ ਹੀ ਸੀ ਅਤੇ ਆਪਣੇ ਪਿਆਰ ਨੂੰ ਅਮਰ ਕਰ ਲੈਣਾ ਚਾਹੁੰਦੇ ਸੀ ਕਿ ਅਚਾਨਕ ਹੀ ਗੋਲੀਆਂ ਦੀ ਆਵਾਜ਼ ਆਈ ਤਾਂ ਦੀਪੇ ਨੇ ਘਬਰਾ ਕੇ ਨਿਸ਼ਾ ਨੂੰ ਛੱਡਿਆ ਤਾਂ ਨਿਸ਼ਾ ਨੇ ਆਪਣੀ ਚੁੰਨੀ ਚੁੱਕੀ ਤੇ ਫਟਾਫਟ ਕੰਧ ਦੇ ਪਿੱਛੇ ਲੁਕ ਗਈ। ਦੋਵੇਂ ਡਰੇ ਹੋਏ ਸੀ। ਦੀਪੇ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਉਹਨਾਂ ਨੂੰ ਲੱਭਦੇ ਹੋਏ ਇੱਥੇ ਤੱਕ ਪਹੁੰਚ ਜਾਣਗੇ। ਉਹਨੂੰ ਲੱਗਿਆ ਕਿ ਇਹ ਇੱਕ ਸੁਰੱਖਿਅਤ ਜਗ੍ਹਾ ਜਿੱਥੇ ਉਹ ਨਿਸ਼ਾ ਦੇ ਨਾਲ ਸਕੂਨ ਨਾਲ ਰਾਤ ਬਿਤਾ ਸਕਦਾ। ਕੁਝ ਦੇਰ ਬਾਅਦ ਉਹ ਉੱਥੇ ਆ ਗਏ ਤੇ ਪਾਗਲਾਂ ਦੀ ਤਰ੍ਹਾਂ ਉਹਨਾਂ ਨੂੰ ਲੱਭਦੇ ਸੀ। ਨਿਸ਼ਾ ਤੇ ਦੀਪਾ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹ ਕਿਹਨਾਂ ਨੂੰ ਲੱਭਦੇ ਆ, ਇਸ ਲਈ ਦੋਵਾਂ ਨੇ ਸਾਹ ਰੋਕ ਗਏ। ਪਰ ਕੁਝ ਦੇਰ ਬਾਅਦ ਇੱਕ ਬੰਦਾ ਨਿਸ਼ਾ ਨੂੰ ਲੱਭਣ ਲਈ ਕੰਧ ਵੱਲ ਆ ਗਿਆ ਜਿੱਥੇ ਉਹ ਦੋਨੇ ਖੜ੍ਹੇ ਸੀ। ਉਹਨੇ ਹੱਥ ਮਾਰ ਕੇ ਨਿਸ਼ਾ ਦੀ ਬਾਂਹ ਨੂੰ ਖਿੱਚਿਆ ਤੇ ਨਿਸ਼ਾ ਉਹਦੀਆਂ ਬਾਹਾਂ ਵਿੱਚ ਤੜਫਣ ਲੱਗੀ। ਉਹ ਬੰਦਾ ਗੁੱਸੇ ਨਾਲ ਪਾਗਲ ਹੁੰਦਾ ਸੀ ਤੇ ਕਹਿਣ ਲੱਗਾ ਕਿ ਮੇਰੀ ਇੱਜ਼ਤ ਹੋ ਕੇ ਤੂੰ ਗੈਰ ਮਰਦ ਦੇ ਨਾਲ ਰਾਤ ਨੂੰ ਹਨੇਰੇ ਵਿੱਚ ਇੱਥੇ ਕੀ ਕਰਦੀ ਆ? ਮੈਂ ਤੈਨੂੰ ਆਪਣੇ ਹੱਥਾਂ ਨਾਲ ਮੌਤ ਦੇਊਂਗਾ। ਨਿਸ਼ਾ ਤਾਂ ਸਾਹ ਲੈਣਾ ਵੀ ਭੁੱਲ ਗਈ ਸੀ। ਵੱਡੀਆਂ ਅੱਖਾਂ ਵਿੱਚ ਮੌਤ ਦਾ ਡਰ ਪੈਦਾ ਹੋ ਗਿਆ ਸੀ। ਉਹਨੂੰ ਪਤਾ ਸੀ ਕਿ ਉਹਦਾ ਕੀ ਅੰਜਾਮ ਹੋਣ ਵਾਲਾ। ਉਹਨੂੰ ਆਪਣੇ ਇਸ ਅੰਜਾਮ ਦਾ ਇਹ ਪਹਿਲਾਂ ਹੀ ਪਤਾ ਸੀ, ਫਿਰ ਵੀ ਉਹਨੇ ਦੀਪੇ ਨੂੰ ਪਿਆਰ ਕਰਨ ਦੀ ਗਲਤੀ ਕੀਤੀ ਸੀ ਤੇ ਹੁਣ ਉਹਨੂੰ ਗਲਤੀ ਦੀ ਸਜ਼ਾ ਵੀ ਭੁਗਤਣੀ ਪੈਣੀ ਸੀ। ਨਿਸ਼ਾ ਦੀਆਂ ਮੋਟੀਆਂ ਅੱਖਾਂ ਹੰਝੂਆਂ ਨਾਲ ਭਰ-ਭਰ ਕੇ ਗੁਲਾਬੀ ਹੋ ਗਈਆਂ ਸਨ। ਉਹਨੇ ਬੇਦਰਦੀ ਨੂੰ ਸਾਫ਼ ਕਰ ਦਿੱਤਾ ਅਤੇ ਆਪਣੇ ਆਪ ਨੂੰ ਹਾਲਾਤਾਂ ਦੇ ਹਵਾਲੇ ਕਰ ਦਿੱਤਾ ਸੀ। ਉਹਨੂੰ ਡਰ ਸੀ ਕਿ ਸਿਰਫ ਇਹ ਕਿਤੇ ਦੀਪੇ ਦੇ ਨਾਲ ਕੁਝ ਗਲਤ ਨਾ ਕਰ ਦੇਣ। ਨਿਸ਼ਾ ਨੂੰ ਉਸ ਬੰਦੇ ਦੀਆਂ ਬਾਹਾਂ ਵਿੱਚ ਤੜਫਦੇ ਹੋਏ ਦੇਖ ਕੇ ਦੀਪਾ ਅੱਗੇ ਆਇਆ ਤੇ ਉਹਨੇ ਉਸ ਬੰਦੇ ਨੂੰ ਜ਼ੋਰ ਨਾਲ ਧੱਕਾ ਮਾਰਿਆ ਤੇ ਨਿਸ਼ਾ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਬੰਦੇ ਦੇ ਪਿੱਛੇ ਹੋਰ ਵੀ ਬੰਦੇ ਸੀ ਜਿਨ੍ਹਾਂ ਨੇ ਦੀਪੇ ਨੂੰ ਘੇਰ ਲਿਆ ਤੇ ਉਹਨੂੰ ਸੁੱਟ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਨਿਸ਼ਾ ਚੀਕਾਂ ਮਾਰਦੀ ਸੀ ਤੇ ਦੀਪਾ ਉਹਨਾਂ ਬੰਦਿਆਂ ਤੋਂ ਕੁੱਟ ਖਾ-ਖਾ ਕੇ ਬੇਹੋਸ਼ ਹੋ ਗਿਆ ਸੀ। ਰਾਤ ਨੂੰ ਹਨੇਰਾ ਵੱਧਦਾ ਜਾਂਦਾ ਸੀ। ਉਹ ਬੰਦਾ ਨਿਸ਼ਾ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਉਸ ਹਵੇਲੀ ਵਿੱਚੋਂ ਚਲਾ ਗਿਆ ਸੀ, ਜਦ ਕਿ ਦੀਪਾ ਉੱਥੇ ਹੀ ਬੇਹੋਸ਼ ਪਿਆ ਸੀ। ਉਸ ਬੰਦੇ ਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਇਹਨੂੰ ਕਮਰੇ ਵਿੱਚ ਬੰਦ ਕਰ ਦਿਓ, ਸਵੇਰ ਨੂੰ ਦੇਖਾਂਗੇ ਉਹਦੇ ਨਾਲ ਕੀ ਕਰਨਾ। ਪਹਿਲਾਂ ਤਾਂ ਇਸ ਬਦਜ਼ਾਤ ਕੁੜੀ ਨੂੰ ਸਬਕ ਸਿਖਾਉਣਾ ਪਊਗਾ। ਪਰਿਵਾਰ ਦੀ ਇੱਜ਼ਤ ਨੂੰ ਦਾਗ ਲਾ ਕੇ ਦੁਸ਼ਮਣ ਦੇ ਨਾਲ ਰੰਗ ਰਲੀਆਂ ਮਨਾਉਂਦੀ ਆ। ਹੁਣ ਇਹਨੂੰ ਪਤਾ ਲੱਗੂਗਾ ਕਿ ਪਿਆਰ ਪਰਿਵਾਰ ਦੀ ਇੱਜ਼ਤ ਨੂੰ ਦਾਗ ਲਾਉਣ ਦਾ ਕੀ ਜਵਾਬ ਹੁੰਦਾ। ਨਿਸ਼ਾ ਨੂੰ ਚੁੱਕ ਕੇ ਆਪਣੇ ਘਰ ਪਹੁੰਚਿਆ ਤੇ ਫਿਰ ਆਪਣੇ ਬਿਸਤਰ ਤੇ ਉਹਨੂੰ ਸੁੱਟਦੇ ਹੋਏ ਆਪਣੇ ਹੱਥਾਂ ਨਾਲ ਉਹਦੇ ਕਮੀਜ਼ ਨੂੰ ਲਾਹੁਣ ਲੱਗ ਪਿਆ। ਹੌਲੀ-ਹੌਲੀ ਰਾਤ ਲੰਘ ਰਹੀ ਸੀ। ਨਿਸ਼ਾ ਦੇ ਹੌਂਕਿਆਂ ਦੀਆਂ ਆਵਾਜ਼ਾਂ ਕੰਧਾਂ ਵਿੱਚ ਗੂੰਜਦੀਆਂ ਸੀ, ਕਿਉਂਕਿ ਉਸ ਰਾਤ ਨਿਸ਼ਾ ਦੇ ਨਾਲ। ਕਾਲੇ ਰੰਗ ਦੀ ਗੱਡੀ ਬੜੀ ਤੇਜ਼ ਰਫ਼ਤਾਰ ਨਾਲ ਪਿੰਡ ਵਿੱਚ ਆਈ ਸੀ। ਗੱਡੀ ਦੇ ਰੁਕਦੇ ਹੀ ਚਾਰ ਜਵਾਨ ਬਾਹਰ ਨਿਕਲੇ ਸੀ। ਅੱਖਾਂ ਤੇ ਐਨਕਾਂ ਲਾਈਆਂ ਹੋਈਆਂ ਸੀ। ਉਹਨਾਂ ਦੇ ਚਿਹਰੇ ਖੁਸ਼ੀ ਦੇ ਰੰਗ ਸੀ।
ਤੇ ਘਰ ਦੇ ਦਰਵਾਜ਼ੇ ਤੇ ਗੱਡੀ ਰੁਕੀ ਸੀ। ਕੁਝ ਦੇਰ ਬਾਅਦ ਕਾਫੀ ਰੌਲਾ ਪੈਣਾ ਸ਼ੁਰੂ ਹੋ ਗਿਆ। ਛੋਟੇ ਸਾਹਿਬ ਸ਼ਹਿਰ ਤੋਂ ਵਾਪਸ ਆ ਗਏ। ਕਈ ਸਾਲਾਂ ਬਾਅਦ ਦੀਪਾ ਕੁਝ ਦਿਨਾਂ ਦੇ ਲਈ ਆਪਣੇ ਦੋਸਤਾਂ ਨਾਲ ਪਿੰਡ ਆਇਆ ਸੀ ਤੇ ਉਹਨਾਂ ਦੇ ਆਉਣ ਨਾਲ ਪੂਰੇ ਪਿੰਡ ਵਿੱਚ ਹਲਚਲ ਮੱਚ ਗਈ ਸੀ। ਉਹ ਪਿੰਡ ਵਿੱਚ ਘੱਟ ਹੀ ਰਹਿੰਦਾ ਸੀ। ਉਹਨੂੰ ਜ਼ਿਆਦਾਤਰ ਪਿੰਡ ਦਾ ਮਾਹੌਲ ਤੇ ਇੱਥੋਂ ਦੇ ਰੀਤੀ ਰਿਵਾਜ ਤੇ ਇੱਥੋਂ ਦੀਆਂ ਪੰਚਾਇਤਾਂ ਪਸੰਦ ਨਹੀਂ ਸੀ। ਇਸ ਲਈ ਉਹਨੇ ਆਪਣਾ ਟਿਕਾਣਾ ਸ਼ਹਿਰ ਨੂੰ ਬਣਾ ਲਿਆ ਸੀ। ਪਰ ਇਸ ਵਾਰ ਉਹਦੇ ਸ਼ਹਿਰ ਦੇ ਦੋਸਤਾਂ ਨੇ ਜਿੱਦ ਕੀਤੀ ਸੀ ਕਿ ਛੁੱਟੀਆਂ ਤੇਰੇ ਪਿੰਡ ਬਿਤਾਵਾਂਗੇ। ਉਹ ਜੋ ਦੇਸ਼ ਤੋਂ ਬਾਹਰ ਜਾਣ ਦਾ ਸੋਚ ਰਿਹਾ ਸੀ ਤੇ ਦੋਸਤਾਂ ਦੀ ਜਿੱਦ ਤੇ ਆਪਣੇ ਪਿੰਡ ਆਇਆ ਸੀ। ਇੱਕ ਮਹੀਨੇ ਦੀਆਂ ਛੁੱਟੀਆਂ ਉਹਨੇ ਪੰਜਾਬ ਦੇ ਇਸ ਸੋਹਣੇ ਪਿੰਡ ਵਿੱਚ ਬਿਤਾਉਣ ਦਾ ਇਰਾਦਾ ਬਣਾਇਆ ਸੀ। ਪਰ ਦੀਪੇ ਨੂੰ ਨਹੀਂ ਪਤਾ ਸੀ ਕਿ ਇਹ ਇੱਕ ਮਹੀਨਾ ਉਹਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇਊਗਾ। ਉਹ ਪਿੰਡ ਜਿੱਥੇ ਉਹ ਹਮੇਸ਼ਾ ਰਹਿਣਾ ਨਹੀਂ ਚਾਹੁੰਦਾ ਸੀ, ਉਹ ਪਿੰਡ ਉਹਦੀ ਜਾਨ ਬਣ ਜਾਊਗਾ। ਦੀਪੇ ਦੇ ਆਉਣ ਦੀ ਗੱਲ ਸੁਣ ਕੇ ਉਹਦੀ ਮਾਂ ਫਟਾਫਟ ਦੌੜਦੀ ਹੋਈ ਬਾਹਰ ਆਈ ਤੇ ਜਵਾਨ ਮੁੰਡੇ ਨੂੰ ਦੇਖ ਕੇ ਉਹਨੇ ਬੇਕਾਬੂ ਹੁੰਦੇ ਦੀਪੇ ਨੂੰ ਆਪਣੇ ਸੀਨੇ ਨਾਲ ਲਾਇਆ ਤੇ ਚੁੰਮਦੇ ਹੋਏ ਕਹਿਣ ਲੱਗੀ ਕਿ ਇੰਨੇ ਸਾਲਾਂ ਬਾਅਦ ਪਿੰਡ ਆਇਆ ਮੈਂ, ਆਪਣੀ ਮਾਂ ਨੂੰ ਕਦੀ ਯਾਦ ਹੀ ਨਹੀਂ ਕੀਤਾ। ਦੀਪਾ ਕਹਿੰਦਾ ਕਿ ਇਸ ਪਿੰਡ ਵਿੱਚ ਰੱਖਿਆ ਕੀ ਆ ਮੰਮੀ, ਤੂੰ ਸ਼ਹਿਰ ਆ ਜਾਇਆ ਕਰ। ਇਹ ਸੁਣ ਕੇ ਦੀਪੇ ਦੀ ਮਾਂ ਨੇ ਉਹਨੂੰ ਕੰਨ ਤੋਂ ਫੜਿਆ ਤੇ ਕਹਿਣ ਲੱਗੀ, ਇਸ ਪਿੰਡ ਵਿੱਚ ਤਾਂ ਤੂੰ ਜੰਮਿਆ ਸੀ, ਇਹ ਸਾਰੀ ਜ਼ਮੀਨ ਤੇ ਸਾਡੇ ਵਰਗਿਆਂ ਨੂੰ ਤਾਂ ਇਸ ਜ਼ਮੀਨ ਨਾਲ ਹੀ ਬੜਾ ਪਿਆਰ ਆ। ਇਹ ਮਿੱਟੀ ਸਾਡੇ ਲਈ ਸਭ ਕੁਝ ਆ, ਪਤਾ ਨਹੀਂ ਕਿਉਂ ਤੈਨੂੰ ਇਸ ਮਿੱਟੀ ਨਾਲ ਪਿਆਰ ਨਹੀਂ। ਦੀਪੇ ਨੇ ਆਪਣੀ ਮਾਂ ਨੂੰ ਚੁੰਮਿਆ ਤੇ ਕਹਿਣ ਲੱਗਾ, ਬਸ ਬਸ, ਹੁਣ ਹੋਰ ਲੈਕਚਰ ਨਾ ਦੇ, ਕੁਝ ਦਿਨਾਂ ਦੇ ਲਈ ਦੋਸਤਾਂ ਦੇ ਨਾਲ ਆਇਆ ਵਾਂ, ਪਿੰਡ ਘੁਮਾਉਣਾ ਚਾਹੁੰਦਾ। ਦੀਪੇ ਦੀ ਮਾਂ ਨੇ ਨੌਕਰਾਂ ਨੂੰ ਕਹਿ ਕੇ ਉਹਦੇ ਦੋਸਤਾਂ ਲਈ ਕਮਰਾ ਤਿਆਰ ਕੀਤਾ ਤੇ ਉਹ ਬੜੇ ਸੋਹਣੇ ਤੇ ਜਵਾਨ ਸੀ, ਥੱਕ ਗਏ ਸੀ, ਇਸ ਲਈ ਆਪਣੇ ਕਮਰੇ 'ਚ ਆਰਾਮ ਕਰਨ ਚਲੇ ਗਏ। ਰਾਤ ਨੂੰ ਰੋਟੀ ਖਾਣ ਲਈ ਦੀਪਾ ਆਪਣੇ ਦੋਸਤਾਂ ਦੇ ਨਾਲ ਆਪਣੇ ਮਾਂ-ਪਿਓ ਦੇ ਨਾਲ ਡਾਈਨਿੰਗ ਟੇਬਲ ਤੇ ਬੈਠ ਗਿਆ ਸੀ। ਉਦੋਂ ਦੀਪੇ ਦੇ ਪਿਓ ਨੇ ਸਾਫ਼ ਲਫ਼ਜ਼ਾਂ ਵਿੱਚ ਦੱਸਿਆ ਕਿ ਦੇਖ, ਸਾਹਮਣੇ ਵਾਲੇ ਪਿੰਡ ਨਾਲ ਸਾਡੀ ਦੁਸ਼ਮਣੀ ਹੈ, ਕਈ ਸਾਲ ਪੁਰਾਣੀ ਦੁਸ਼ਮਣੀ ਆ। ਦੀਪ, ਤੂੰ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ, ਪਰ ਫਿਰ ਵੀ ਮੈਂ ਤੈਨੂੰ ਇਹ ਯਾਦ ਦਵਾ ਦੇਵਾਂ, ਜਦੋਂ ਵੀ ਤੂੰ ਪਿੰਡ ਆਉਣਾ ਤੈਨੂੰ ਇਹ ਗੱਲ ਯਾਦ ਕਰਾ ਦਿੰਨਾ ਤੇ ਇਸ ਵਾਰ ਤਾਂ ਸਪੈਸ਼ਲ ਤੇਰੇ ਦੋਸਤਾਂ ਦੀ ਵਜ੍ਹਾ ਨਾਲ ਤੈਨੂੰ ਚੰਗੀ ਤਰ੍ਹਾਂ ਯਾਦ ਕਰਵਾ ਰਿਹਾ, ਕਿਉਂਕਿ ਆਪਣੇ ਦੋਸਤਾਂ ਨੂੰ ਵੀ ਸਾਡੇ ਤੇ ਬਰਾਬਰ ਵਾਲੇ ਪਿੰਡ ਦੀ ਦੁਸ਼ਮਣੀ ਦੇ ਬਾਰੇ ਚੰਗੀ ਤਰ੍ਹਾਂ ਸਮਝਾ ਦੇ। ਸਾਡੀ ਗੱਲ ਨੂੰ ਧਿਆਨ ਵਿੱਚ ਰੱਖੀਂ ਤੇ ਇਸ ਲਈ ਪਿੰਡ ਘੁਮਾਉਣ ਵੇਲੇ ਧਿਆਨ ਰੱਖਣਾ ਕਿ ਕਿਸੇ ਵੀ ਹੱਦ ਨੂੰ ਪਾਰ ਨਾ ਕਰੋ। ਜਿੱਥੇ ਜਿੱਥੇ ਲਾਲ ਰੰਗ ਦਾ ਝੰਡਾ ਗੱਡਿਆ ਵਿਆ, ਉਹ ਸਾਡੇ ਪਿੰਡ ਦੀ ਦਹਿਲੀਜ਼ ਉੱਥੋਂ ਖਤਮ ਹੁੰਦੀ ਆ, ਲਾਗੇ ਦੇ ਪਿੰਡ ਦੇ ਰਾਹ ਸ਼ੁਰੂ ਹੋ ਜਾਂਦੇ ਆ। ਉਹ ਸਿਰਫ ਪਿੰਡ ਦੀ ਦਹਿਲੀਜ਼ ਨਹੀਂ ਬਲਕਿ ਮੌਤ ਦੀ ਸ਼ੁਰੂਆਤ ਆ। ਮੇਰੇ ਦੋਸਤਾਂ ਨੂੰ ਵੀ ਇਹ ਗੱਲ ਸਮਝਾਈ ਸੀ ਕਿ ਤੁਸੀਂ ਸਾਡੇ ਮਹਿਮਾਨ ਆ, ਇਸ ਲਈ ਇੱਦਾਂ ਦਾ ਕੁਝ ਨਹੀਂ ਕਰਨਾ ਕਿ ਤੁਹਾਨੂੰ ਕੋਈ ਨੁਕਸਾਨ ਹੋਵੇ। ਮੇਰੇ ਦੋਸਤ ਇਹ ਸੁਣ ਕੇ ਡਰ ਗਏ ਸੀ। ਲਾਗੇ ਵਾਲੇ ਪਿੰਡ ਵਿੱਚ ਸਾਡੀ ਦੁਸ਼ਮਣੀ, ਇਸ ਲਈ ਉਹਨਾਂ ਨੇ ਉਸ ਵੱਲ ਜਾ ਨਾ ਜਾਣ ਦਾ ਪੱਕਾ ਇਰਾਦਾ ਕਰ ਲਿਆ। ਮੈਨੂੰ ਵੀ ਕਿਹਾ ਕਿ ਬਸ ਆਪਣੇ ਪਿੰਡ ਦੇ ਹੱਦਾਂ ਵਿੱਚ ਹੀ ਘੁਮਾ ਦੇ, ਕਿਤੇ ਨਾ ਇਹ ਨਾ ਹੋਵੇ ਕਿ ਦੁਸ਼ਮਣੀ ਦੇ ਚੱਕਰ ਵਿੱਚ ਤੇਰੀ ਜਾਨ ਤੋਂ ਹੱਥ ਧੋ ਬੈਠੀਏ।
ਫਿਰ ਅਗਲੇ ਹੀ ਦਿਨ ਅਸੀਂ ਪਿੰਡ ਘੁੰਮਣ ਲਈ ਚਲੇ ਗਏ ਸੀ। ਸਾਡਾ ਪੁਰਾਣਾ ਪਿੰਡ ਸੀ, ਮੇਰੇ ਪਿਓ ਦਾਦੇ ਦੀ ਜ਼ਮੀਨ ਬਹੁਤ ਸੀ ਤੇ ਵੱਡਾ ਪਿੰਡ ਸੀ। ਅਸੀਂ ਖੇਤਾਂ ਵੱਲ ਚਲੇ ਗਏ ਸੀ। ਸਾਰਾ ਦਿਨ ਅਸੀਂ ਮਜ਼ੇ ਨਾਲ ਘੁੰਮਦੇ ਰਹੇ। ਸ਼ਾਮ ਦੇ ਵੇਲੇ ਅਸੀਂ ਪਿੰਡ ਤੋਂ ਬਾਹਰ ਪਹੁੰਚ ਗਏ, ਜਿੱਥੇ ਲਾਲ ਰੰਗ ਦਾ ਝੰਡਾ ਸੀ। ਮੈਂ ਆਪਣੇ ਦੋਸਤਾਂ ਨੂੰ ਕਿਹਾ ਕਿ ਇੱਕ ਕਦਮ ਹੱਦ ਤੋਂ ਬਾਹਰ ਕੱਢ ਕੇ ਦੇਖਦੇ ਹਾਂ ਕਿ ਕੀ ਹੋਊਗਾ। ਮੇਰੇ ਦੋਸਤਾਂ ਨੇ ਸਾਫ਼ ਮਨ੍ਹਾ ਕਰਤਾ, ਕਹਿਣ ਲੱਗੇ, ਨਾ ਭਾਈ, ਅਸੀਂ ਤਾਂ ਵਾਪਸ ਸ਼ਹਿਰ ਜਾਣਾ, ਤੈਨੂੰ ਹੀ ਮੌਤ ਦਾ ਸ਼ੌਂਕ ਹੋਊਗਾ, ਸਾਨੂੰ ਨਹੀਂ। ਅਸੀਂ ਪਿੱਛੇ ਮੁੜਨ ਲਈ ਮੁੜਨ ਵਾਲੇ ਹੀ ਸੀ ਕਿ ਅਚਾਨਕ ਮੇਰੀ ਨਜ਼ਰ ਉਸ ਪਿੰਡ ਦੇ ਬਾਹਰ ਦੂਜੇ ਪਾਸੇ ਬਾਗ ਵੱਲ ਪਈ, ਜਿੱਥੇ ਗੁਲਾਬੀ ਰੰਗ ਦੇ ਕੱਪੜੇ ਪਾ ਕੇ ਕੋਈ ਕੁੜੀ ਬਹੁਤ ਤੇਜ਼ ਦੌੜ ਰਹੀ ਸੀ। ਉਹਦੇ ਸੁਨਹਿਰੀ ਵਾਲ ਲੱਕ ਤੱਕ ਜਾ ਰਹੇ ਸੀ, ਗਲੇ ਵਿੱਚ ਚੁੰਨੀ ਸੀ ਤੇ ਭੱਜਣ ਦੀ ਵਜ੍ਹਾ ਨਾਲ ਗਲੇ ਵਿੱਚ ਦੀ ਹਵਾ ਨਾਲ ਚੁੰਨੀ ਵੀ ਉੱਡ ਰਹੀ ਸੀ। ਕੁਝ ਪਲਾਂ ਦੇ ਲਈ ਤਾਂ ਉਹ ਚੁੰਨੀ ਨੂੰ ਫੜਨ ਦੇ ਲਈ ਰੁਕੀ ਸੀ, ਪਰ ਫਿਰ ਸੋਚ ਕੇ ਦੁਬਾਰਾ ਭੱਜਣ ਲੱਗੀ ਸੀ। ਵੱਡੀਆਂ ਮੋਟੀਆਂ ਅੱਖਾਂ ਤੇ ਗੁਲਾਬੀ ਰੰਗ ਬਹੁਤ ਹੀ ਸੋਹਣੀ ਸੀ। ਮੈਂ ਤਾਂ ਕੁਝ ਪਲ ਦੇ ਲਈ ਉਹਨੂੰ ਦੇਖ ਕੇ ਸਭ ਕੁਝ ਭੁੱਲ ਗਿਆ ਸੀ। ਇੱਦਾਂ ਦਾ ਸੋਹਣਾ ਹੁਸਨ ਸ਼ਹਿਰਾਂ ਵਿੱਚ ਕਿੱਥੇ ਹੁੰਦਾ। ਸ਼ਹਿਰਾਂ ਵਿੱਚ ਤਾਂ ਕੁੜੀਆਂ ਨੇ ਮੇਕਅਪ ਨਾਲ ਆਪਣਾ ਅਸਲੀ ਚਿਹਰਾ ਲੁਕਾਇਆ ਹੁੰਦਾ, ਪਰ ਅੱਜ ਇਸ ਕੁੜੀ ਨੂੰ ਦੇਖਿਆ ਤਾਂ ਅਸਲੀ ਖੂਬਸੂਰਤੀ ਦਾ ਮਤਲਬ ਸਮਝਿਆ ਸੀ। ਮੇਕਅਪ ਤੋਂ ਕਿਤੇ ਪਾਕ ਚਿਹਰਾ ਸੀ ਤੇ ਨੈਣ ਨਕਸ਼ ਗੁਲਾਬੀ ਰੰਗ, ਸ਼ਾਇਦ ਰੱਬ ਨੇ ਆਪਣੇ ਹੱਥਾਂ ਨਾਲ ਉਹਨੂੰ ਬਣਾਇਆ ਸੀ ਤੇ ਉਹਦੇ ਭੱਜ ਭੱਜਣ ਦੇ ਅੰਦਾਜ਼ ਤੋਂ ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹ ਕਿਸੇ ਮੁਸ਼ਕਲ ਵਿੱਚ ਆ, ਕਿਉਂਕਿ ਉਹਦੇ ਦੌੜਨ ਦੀ ਰਫ਼ਤਾਰ ਬਹੁਤ ਤੇਜ਼ ਸੀ ਤੇ ਦੌੜਦੇ ਦੌੜਦੇ ਅਚਾਨਕ ਬਹੁਤ ਜ਼ੋਰ ਨਾਲ ਡਿੱਗੀ ਤੇ ਦੁਬਾਰਾ ਖੜ੍ਹੀ ਨਾ ਹੋ ਸਕੀ। ਉੱਠਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਪੈਰ ਫੜ ਕੇ ਬੈਠ ਗਈ। ਉਹਨੂੰ ਦੇਖਣ ਤੋਂ ਬਾਅਦ ਮੇਰੇ ਲਈ ਰੁਕਣਾ ਮੁਸ਼ਕਲ ਹੋ ਗਿਆ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹ ਕੁੜੀ ਕਿਸੇ ਮੁਸੀਬਤ ਵਿੱਚ ਆ। ਮੈਂ ਆਪਣੇ ਦੋਸਤਾਂ ਨੂੰ ਕਿਹਾ ਕਿ ਕੀ ਸਾਨੂੰ ਉਸ ਕੁੜੀ ਦੀ ਮਦਦ ਕਰਨੀ ਚਾਹੀਦੀ ਆ, ਪਰ ਮੇਰੇ ਦੋਸਤਾਂ ਨੇ ਉਹ ਲਾਲ ਝੰਡਾ ਦੇਖਿਆ ਤੇ ਕਹਿਣ ਲੱਗੇ, ਉਸ ਤੋਂ ਅੱਗੇ ਮੌਤ, ਇਸ ਲਈ ਸਾਨੂੰ ਕਿਸੇ ਦੀ ਵੀ ਮਦਦ ਨਹੀਂ ਕਰਨੀ ਚਾਹੀਦੀ। ਤਿੰਨੋਂ ਦੋਸਤ ਵਾਪਸ ਆ ਗਏ। ਮੈਂ ਕਿਹਾ ਕਿ ਤੁਸੀਂ ਹਵੇਲੀ ਜਾਓ, ਮੈਂ ਆਉਣਾ। ਮੇਰੇ ਦੋਸਤਾਂ ਨੇ ਮੈਨੂੰ ਸਮਝਾਇਆ ਸੀ ਉਸ ਪਾਸੇ ਜਾਣ ਦੀ ਲੋੜ ਨਹੀਂ, ਪਰ ਮੈਂ ਨਾ ਰੁਕ ਕੇ ਹੱਦ ਪਾਰ ਕਰਦੇ ਹੋਏ ਦੂਸਰੇ ਪਿੰਡ ਪਹੁੰਚ ਗਿਆ। ਉਹ ਕੁੜੀ ਜੋ ਮਿੱਟੀ 'ਤੇ ਡਿੱਗੀ ਹੋਈ ਸੀ, ਮੈਂ ਹੱਥ ਦੇ ਕੇ ਉਹਨੂੰ ਖੜ੍ਹਾ ਕੀਤਾ। ਉਹ ਮੇਰੇ ਸਹਾਰੇ ਖੜ੍ਹੀ ਹੋ ਗਈ ਸੀ। ਹੈਰਾਨੀ ਨਾਲ ਮੈਨੂੰ ਦੇਖਦੇ ਹੋਏ ਕਹਿਣ ਲੱਗੀ ਕਿ ਤੂੰ ਕੌਣ ਆ, ਸਾਡੇ ਪਿੰਡ ਦਾ ਤੇ ਨਹੀਂ ਲੱਗਦਾ, ਅੱਜ ਤੋਂ ਪਹਿਲਾਂ ਤੈਨੂੰ ਕਦੀ ਨਹੀਂ ਵੀ ਨਹੀਂ ਦੇਖਿਆ। ਇਸ ਗੱਲ ਤੇ ਮੁਸਕਰਾਇਆ ਤੇ ਮੈਂ ਉਸਨੂੰ ਕਿਹਾ ਕਿ ਮੈਂ ਸ਼ਹਿਰ ਤੋਂ ਆਇਆ, ਇਸ ਲਈ ਤੂੰ ਮੈਨੂੰ ਨਹੀਂ ਪਹਿਚਾਨੇਗੀ, ਤੂੰ ਕੌਣ ਆ? ਉਹ ਮੁਸਕਰਾ ਕੇ ਕਹਿਣ ਲੱਗੀ ਕਿ ਮੈਂ ਇਸ ਪਿੰਡ ਦੇ ਸਰਪੰਚ ਦੀ ਕੁੜੀ ਨਿਸ਼ਾ, ਤੁਹਾਡੀ ਮਦਦ ਦੇ ਲਈ ਸ਼ੁਕਰੀਆ। ਜੇ ਤੁਸੀਂ ਸ਼ਹਿਰ ਤੋਂ ਆਏ ਤਾਂ ਫਿਰ ਸਾਡੇ ਘਰ ਜ਼ਰੂਰ ਆਇਓ, ਮੈਂ ਆਪਣੇ ਪਾਪਾ ਨਾਲ ਤੁਹਾਡੀ ਮੁਲਾਕਾਤ ਕਰਵਾਉਂਗੀ। ਹਾਂ ਜ਼ਰੂਰ, ਕਿਉਂ ਨਹੀਂ।
ਇੰਨਾ ਕਹਿ ਕੇ ਉਹ
ਉਹ ਭੱਜ ਕੇ ਚੱਲੀ ਸੀ। ਮੇਰੀਆਂ ਨਜ਼ਰਾਂ ਉਸਨੂੰ ਦੇਖ ਕੇ ਪਤਾ ਨਹੀਂ ਕੀ ਸੋਚੀ ਜਾਂਦੀਆਂ ਸੀ, ਜੋ ਬਹੁਤ ਉਹ ਸੋਹਣੀ ਕੁੜੀ ਸੀ। ਮੇਰੇ ਦਿਲ ਨੇ ਤਾਂ ਇੱਕ ਇੱਕ ਧੜਕਣ ਮਿਸ ਕੀਤੀ ਸੀ। ਮੈਨੂੰ ਲੱਗਿਆ ਸੀ ਕਿ ਜਿੱਦਾਂ ਮੈਂ ਕਈ ਸਾਲਾਂ ਤੋਂ ਇਸ ਚਿਹਰੇ ਨੂੰ ਲੱਭਦਾ ਸੀ। ਮਾਸੂਮ ਜਿਹੀ ਮੁਸਕਾਨ ਵਾਲਾ ਚਿਹਰਾ, ਅੱਖਾਂ ਵਿੱਚ ਮਾਸੂਮੀਅਤ, ਉਹਦਾ ਕਿਰਦਾਰ ਗਵਾਹੀ ਦਿੰਦਾ ਸੀ। ਮੈਂ ਬਿਨਾਂ ਪਲਕਾਂ ਝਪਕਾਏ ਉਹਨੂੰ ਦੇਖੀ ਜਾਂਦਾ ਸੀ ਤੇ ਉਹ ਮੁਸਕਰਾ ਕੇ ਕਹਿਣ ਲੱਗੀ ਕਿ ਮੇਰੀਆਂ ਤੇ ਮੇਰੀਆਂ ਸਹੇਲੀਆਂ ਦੀ ਰੇਸ ਲੱਗੀ ਆ ਤੇ ਮੈਂ ਇਹ ਸ਼ਾਰਟਕੱਟ ਰਸਤਾ ਲਿਆ ਕਿ ਜਲਦੀ ਪਹੁੰਚ ਜਾਵਾਂ, ਪਰ ਚੱਪਲ ਟੁੱਟਣ ਦਾ ਕਰਕੇ ਮੈਂ ਡਿੱਗ ਗਈ ਸੀ। ਉਹਨਾਂ ਨੇ ਆਪਣੀ ਟੁੱਟੀ ਹੋਈ ਚੱਪਲ ਵੱਲ ਇਸ਼ਾਰਾ ਕੀਤਾ। ਮੈਂ ਸਾਰੀ ਗੱਲ ਸਮਝ ਕੇ ਹੱਸ ਪਿਆ ਸੀ। ਮੈਂ ਤਾਂ ਕੁਝ ਹੋਰ ਹੀ ਸਮਝ ਬੈਠਾ ਸੀ, ਇਸ ਕੁੜੀ ਦੀ ਮਦਦ ਕਰਨ ਲਈ ਇੱਧਰ ਭੱਜ ਆਇਆ ਸੀ। ਨਿਸ਼ਾ ਮੈਨੂੰ ਮੁਸਕਰਾ ਕੇ ਛੱਡ ਕੇ ਨੰਗੇ ਪੈਰੀਂ ਭੱਜ ਗਈ ਸੀ। ਉਹਦੀਆਂ ਟੁੱਟੀਆਂ ਚੱਪਲਾਂ ਨੂੰ ਦੇਖ ਕੇ ਉਹਨੇ ਆਪਣੇ ਹੱਥ ਵਿੱਚ ਫੜ ਲਿਆ। ਉਹਦੇ ਸਿਉਣੇ ਰੰਗੇ ਵਾਲ ਪਿੱਠ ਤੱਕ ਜਾ ਰਹੇ ਸੀ। ਮੇਰੀਆਂ ਨਜ਼ਰਾਂ ਉਹਨਾਂ 'ਤੇ ਟਿਕੀਆਂ ਹੋਈਆਂ ਸੀ। ਜਦੋਂ ਉਹ ਨਜ਼ਰਾਂ ਤੋਂ ਪਰੇ ਹੋਈ ਤਾਂ ਮੈਂ ਇੱਧਰ-ਉੱਧਰ ਦੇਖਿਆ, ਦੂਰ ਤੱਕ ਕੋਈ ਵੀ ਨਹੀਂ ਸੀ। ਮੈਂ ਫਟਾਫਟ ਵਾਪਸ ਆਪਣੇ ਪਿੰਡ ਦੀ ਹੱਦ ਵਿੱਚ ਆ ਗਿਆ ਸੀ। ਰੱਬ ਦੀ ਕਿਰਪਾ ਸੀ ਕਿ ਕੋਈ ਵੀ ਹੰਗਾਮਾ ਦਾ ਤਾਂ ਨਹੀਂ ਹੋਇਆ, ਪਰ ਮੇਰੇ ਦੋਸਤਾਂ ਨੇ ਮੈਨੂੰ ਗੰਦੀਆਂ ਨਜ਼ਰਾਂ ਨਾਲ ਘੂਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਦੋਸਤ ਕਹਿਣ ਲੱਗਿਆ ਕਿ ਤੇਰੇ ਪਾਪਾ ਨੇ ਮਨ੍ਹਾ ਕੀਤਾ ਸੀ ਕਿ ਉੱਥੇ ਨਹੀਂ ਜਾਣਾ, ਫਿਰ ਤੂੰ ਕਿਉਂ ਗਿਆ ਸੀ? ਤੈਨੂੰ ਨਹੀਂ ਪਤਾ ਕਿ ਪਿੰਡ ਵਾਲਿਆਂ ਦੀ ਦੁਸ਼ਮਣੀ ਕਿੱਦਾਂ ਦੀ ਹੁੰਦੀ ਆ? ਅਸੀਂ ਸ਼ਹਿਰ ਤੋਂ ਆਏ ਆ, ਪਰ ਤੂੰ ਪਿੰਡ ਵਾਲਾ। ਇਹ ਸੁਣ ਕੇ ਮੈਨੂੰ ਗੁੱਸਾ ਆ ਗਿਆ ਸੀ ਤੇ ਕਿਹਾ ਕਿ ਮੈਨੂੰ ਪਿੰਡ ਵਾਲਾ ਨਾ ਕਹਿ, ਨਫ਼ਰਤ ਆ ਮੈਨੂੰ ਇਸ ਗੱਲ ਤੋਂ। ਮੈਂ ਪਿੰਡ ਵਾਲਾ ਨਹੀਂ ਆ, ਮੈਂ ਸ਼ਹਿਰ ਵਿੱਚ ਰਹਿੰਦਾ, ਮੈਂ ਸ਼ਹਿਰ ਵਾਲਾ। ਮੈਂ ਗੁੱਸੇ ਵਿੱਚ ਅੱਗੇ ਜਾਣ ਲੱਗਾ ਤਾਂ ਮੇਰੇ ਦੋਸਤ ਹੱਸਣ ਲੱਗ ਪਏ ਸੀ। ਮੈਨੂੰ ਇਹ ਗੱਲ ਉਹਨਾਂ ਦੀ ਪਸੰਦ ਨਹੀਂ ਸੀ, ਕੋਈ ਵੀ ਮੈਨੂੰ ਪਿੰਡ ਵਾਲਾ ਕਹੇ। ਮੇਰੀ ਨਜ਼ਰ ਵਿੱਚ ਪਿੰਡ ਵਾਲੇ ਲੋਕ ਗਵਾਰ ਹੁੰਦੇ ਆ ਤੇ ਗਵਾਰਾਂ ਦੀ ਲਿਸਟ ਵਿੱਚ ਮੈਂ ਸ਼ਾਮਲ ਨਹੀਂ ਹੋਣਾ ਚਾਹੁੰਦਾ ਸੀ। ਆਪਣੀ ਯੂਨੀਵਰਸਿਟੀ ਵਿੱਚ ਦੋਸਤ ਮੈਨੂੰ ਸ਼ਹਿਰ ਸ਼ਹਿਰ ਵਿੱਚ ਵੀ ਪਿੰਡ ਵਾਲਾ ਕਹਿ ਕੇ ਗੁੱਸਾ ਚੜ੍ਹਾਉਂਦੇ ਸੀ, ਇਸ ਲਈ ਮੈਨੂੰ ਖਿਝ ਚੜ੍ਹਦੀ ਸੀ। ਫਿਰ ਇੱਕ ਦੋਸਤ ਕਹਿਣ ਲੱਗਾ ਕਿ ਅੱਛਾ ਉਹ ਦੱਸ, ਉਹ ਸੋਹਣੀ ਕੌਣ ਸੀ ਜਿਹਦੀ ਮਦਦ ਕਰਕੇ ਤੂੰ ਆ ਰਿਹਾ? ਮੈਂ ਪਿੱਛੇ ਮੁੜ ਕੇ ਆਪਣੇ ਦੋਸਤਾਂ ਵੱਲ ਦੇਖਿਆ ਤੇ ਕਹਿਣ ਲੱਗਿਆ ਕਿ ਇਹ ਦੁਸ਼ਮਣ ਦੀ ਕੁੜੀ ਸੀ, ਉਹ ਦੂਜੇ ਪਿੰਡ ਦੇ ਸਰਪੰਚ ਦੀ ਕੁੜੀ ਸੀ। ਉਹਨੇ ਮੈਨੂੰ ਆਪਣੇ ਘਰ ਆਉਣ ਲਈ ਸੱਦਿਆ। ਇਹ ਕਹਿ ਕੇ ਮੇਰੇ ਚਿਹਰੇ 'ਤੇ ਮੁਸਕਾਨ ਜਿਹੀ ਆ ਗਈ ਸੀ, ਜਦ ਕਿ ਮੇਰੇ ਦੋਸਤਾਂ ਦਾ ਤਾਂ ਮੂੰਹ ਅੱਡਿਆ ਹੀ ਰਹਿ ਗਿਆ। ਉਹ ਗੁੱਸੇ ਨਾਲ ਕਹਿਣ ਲੱਗੇ ਕਿ ਅੱਜ ਤੋਂ ਬਾਅਦ ਉਸ ਪਾਸੇ ਨਹੀਂ ਜਾਣਾ, ਜੇ ਉਸ ਕੁੜੀ ਨੂੰ ਪਤਾ ਲੱਗ ਜਾਂਦਾ ਕਿ ਤੂੰ ਪਿੰਡ ਦੀ ਹੱਦ ਪਾਰ ਕਰਕੇ ਆਇਆ ਤਾਂ ਪਤਾ ਨਹੀਂ ਕੀ ਹੋ ਜਾਂਦਾ। ਮੈਂ ਕਿਹਾ ਕਿ ਕੁਝ ਵੀ ਹੋਵੇ, ਪਰ ਮੈਂ ਹੱਦ ਪਾਰ ਕਰਕੇ ਹੀ ਜਾਊਂ। ਮੇਰੇ ਚਿਹਰੇ ਦੇ ਬਦਲਦੇ ਰੰਗ ਦੋਸਤ ਕੋਲੋਂ ਲੁਕੇ ਨਾ ਲੁਕ ਨਹੀਂ ਰਹੇ ਸੀ। ਇੱਕ ਦੋਸਤ ਨੇ ਕਿਹਾ ਕਿ ਦੇਖ ਦੀਪੇ, ਗਲਤ ਰਸਤੇ 'ਤੇ ਨਾ ਜਾ, ਜਾਂ ਤੈਨੂੰ ਇਹਦਾ ਇੰਦਾ ਅੰਜਾਮ ਭੁਗਤਣਾ ਪਊਗਾ। ਤੂੰ ਵੀ ਜਾਣਦਾ ਕਿ ਤੇਰੀ ਦੁਸ਼ਮਣੀ ਕਿੰਨੀ ਪੱਕੀ ਤੇ ਪੁਰਾਣੀ ਆ, ਤੂੰ ਕਿਉਂ ਆਪਣੇ ਪੈਰਾਂ 'ਤੇ ਕੁਹਾੜੀ ਮਾਰ ਰਿਹਾ? ਚੱਲ ਇੱਥੋਂ, ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਤਾਂ ਸਾਡੀਆਂ ਖਾਮਖਾਹ ਛੁੱਟੀਆਂ ਬਰਬਾਦ ਹੋ ਜਾਣਗੀਆਂ, ਸਾਨੂੰ ਸ਼ਹਿਰ ਭੇਜ ਦੇਣਗੇ। ਭੁੱਲ ਗਿਆ ਕਿ ਕੱਲ੍ਹ ਰਾਤ ਉਹਨਾਂ ਨੇ ਕੀ ਕਿਹਾ ਸੀ? ਪਾਪਾ ਦੀ ਗੱਲ ਯਾਦ ਦਿਵਾਉਂਦੇ ਹੋਏ ਦੋਸਤ ਮੈਨੂੰ ਵਾਪਸ ਘਰ ਲੈ ਆਏ, ਪਰ ਮੇਰੇ ਤਾਂ ਸਾਹ ਉਸ ਪਿੰਡ ਵੱਲ ਹੀ ਰਹਿ ਗਏ ਸੀ ਜਿੱਥੇ ਮਨੀਸ਼ਾ ਨੂੰ ਪਹਿਲੀ ਵਾਰ ਦੇਖਿਆ ਸੀ। ਰਾਤ ਨੂੰ ਮੈਂ ਸੌਣ ਦੇ ਲਈ ਲੰਮੇ ਪਿਆ, ਅੱਖਾਂ ਬੰਦ ਕੀਤੀਆਂ ਤਾਂ ਮੈਨੂੰ ਨਿਸ਼ਾ ਹੀ ਨਜ਼ਰ ਆਉਣ ਲੱਗ ਪਈ ਸੀ। ਉਹਦੀ ਸੋਹਣੀ ਜਿਹੀ ਸਮਾਈਲ, ਚਮਕਦੀਆਂ ਹੋਈਆਂ ਅੱਖਾਂ ਤੇ ਦੁੱਧ ਵਰਗਾ ਰੰਗ, ਉਹਦੇ ਸੋਹਣੇ ਸੋਹਣੇ ਹੱਥ ਪੈਰ, ਉਹ ਬਹੁਤ ਖਾਸ ਸੀ। ਮੈਂ ਆਪਣੇ ਹੱਥਾਂ ਨੂੰ ਆਪਣੇ ਬੁੱਲ੍ਹਾਂ ਤੇ ਲਾ ਕੇ ਮਹਿਸੂਸ ਕੀਤਾ। ਮੈਨੂੰ ਲੱਗਦਾ ਸੀ ਕਿ ਮੈਂ ਉਹਦੇ ਜਾਦੂ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ, ਜਿਹਨੇ ਮੈਨੂੰ ਆਪਣੇ ਹੱਥਾਂ ਨਾਲ ਆਪਣੇ ਆਪ ਵਿੱਚ ਬੰਨ੍ਹ ਲਿਆ ਸੀ। ਮੈਂ ਸਾਰੀ ਰਾਤ ਪਾਸਾ ਪਲਟਦੇ ਨੇ ਹੀ ਲੰਘਾ ਦਿੱਤੀ ਸੀ। ਮੈਂ ਫਿਰ ਉਸ ਕੁੜੀ ਨੂੰ ਮਿਲਣਾ ਸੀ। ਮੈਂ ਨਿਸ਼ਾ ਨੂੰ ਦੇਖਣਾ ਚਾਹੁੰਦਾ ਸੀ, ਉਹਦੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿ ਉਹ ਅਜੀਬ ਜਿਹੀ ਖੁਆਇਸ਼ ਮੇਰੇ ਦਿਲ ਵਿੱਚ ਸੀ। ਜੇ ਉਹ ਨਾ ਮਿਲੀ ਤਾਂ ਜ਼ਿੰਦਗੀ ਨਹੀਂ ਹੋਵੇਗੀ। ਪਰ ਪਲ ਭਰ ਵਿੱਚ ਦਿਲ ਨੇ ਆਪਣਾ ਫੈਸਲਾ ਕੀਤਾ। ਮੈਂ ਇਸ ਫੈਸਲੇ ਨੂੰ ਕਬੂਲ ਕਰ ਰਿਹਾ ਸੀ। ਆਪਣੀ ਜ਼ਿੰਦਗੀ ਦੇ ਕੁਝ ਹੀ ਸਾਲ ਮੈਂ ਇਸ ਪਿੰਡ ਵਿੱਚ ਗੁਜ਼ਾਰੇ ਸੀ, ਇਸ ਲਈ ਮੈਨੂੰ ਨਾ ਦੁਸ਼ਮਣੀ ਦੀ ਬੁਨਿਆਦ ਦਾ ਪਤਾ ਸੀ, ਨਾ ਦੁਸ਼ਮਣੀ ਦਾ। ਦੁਸ਼ਮਣੀ ਤਾਂ ਕੁਝ ਜ਼ਿਆਦਾ ਹੀ ਸੀ, ਮੈਂ ਬਸ ਪਿਆਰ ਕਰ ਲਿਆ ਸੀ। ਇਸ ਪਿਆਰ ਨੂੰ ਹਾਸਲ ਕਰਨਾ ਚਾਹੁੰਦਾ ਸੀ। ਮੇਰੇ ਵਾਪਸ ਜਾਣ ਦੇ ਦਿਨ ਵੀ ਲਾਗੇ ਆ ਰਹੇ ਸੀ। ਮੇਰੇ ਦੋਸਤ ਕੁਝ ਕੁਝ ਮੇਰੀਆਂ ਹਰਕਤਾਂ ਤੋਂ ਜਾਣੂ ਹੋਣ ਲੱਗੇ ਸੀ, ਇਸ ਲਈ ਉਹਨਾਂ ਨੇ ਕਿਹਾ ਕਿ ਦੀਪੇ, ਸ਼ਹਿਰ ਵਾਪਸ ਚੱਲਦੇ ਹਾਂ। ਮੈਂ ਕਿਹਾ ਕਿ ਤੁਸੀਂ ਜਾਓ, ਮੈਂ ਕੁਝ ਦਿਨ ਇੱਥੇ ਹੀ ਰਹੂੰਗਾ ਤੇ ਕਾਫੀ ਸਾਲਾਂ ਬਾਅਦ ਆਇਆ ਵਾਂ, ਇੱਥੇ ਮੇਰਾ ਦਿਲ ਲੱਗ ਗਿਆ। ਮੇਰਾ ਦਿਲ ਕਿੱਥੇ ਲੱਗਿਆ ਸੀ, ਮੇਰੇ ਦੋਸਤ ਚੰਗੀ ਤਰ੍ਹਾਂ ਜਾਣਦੇ ਸੀ। ਅਮਨ ਮੇਰਾ ਜੋ ਬਹੁਤ ਚੰਗਾ ਦੋਸਤ ਸੀ, ਕਹਿਣ ਲੱਗਾ ਕਿ ਸਾਨੂੰ ਪਤਾ ਤੇਰਾ ਦਿਲ ਕਿੱਥੇ ਲੱਗਾ, ਹਜੇ ਵੀ ਟਾਈਮ ਆ, ਆਪਣੇ ਦਿਲ ਨੂੰ ਸਮਝਾ ਲੈ, ਨਹੀਂ ਤਾਂ ਬਹੁਤ ਪਛਤਾਵੇਂਗਾ। ਮੇਰੇ ਬਾਕੀ ਦੇ ਦੋਸਤਾਂ ਨੇ ਵੀ ਮੈਨੂੰ ਸਮਝਾਇਆ ਕਿ ਤੂੰ ਗਲਤ ਰਸਤੇ ਤੇ ਚੱਲ ਪਿਆ, ਪਰ ਪਿਆਰ ਦਾ ਰਸਤਾ ਕਿਹਨੂੰ ਗਲਤ ਲੱਗਦਾ। ਅਗਲੇ ਦਿਨ ਨੂੰ ਫਿਰ ਇੱਦਾਂ ਹੀ ਮੈਂ ਹੱਦ ਪਾਰ ਕਰ ਕਰ ਗਿਆ, ਜਿੱਥੇ ਉਹ ਲਾਲ ਝੰਡੇ ਗੱਡੇ ਹੋਏ ਸੀ, ਦੂਰ ਦੂਰ ਤੱਕ ਦਿਸ ਰਹੇ ਸੀ। ਨਿਸ਼ਾ ਦਾ ਇੰਤਜ਼ਾਰ ਕਰਨ ਲੱਗਿਆ ਤੇ ਫਿਰ ਕੁਝ ਹੀ ਦੇਰ ਬਾਅਦ ਨਿਸ਼ਾ ਆਉਂਦੀ ਹੋਈ ਮੈਨੂੰ ਦਿਸੀ ਤੇ ਮੇਰੀਆਂ ਧੜਕਣਾਂ ਤੇਜ਼ ਹੋ ਗਈਆਂ ਸੀ। ਅੱਜ ਉਹਦੇ ਲਈ ਦਿਲ ਤੋਂ ਮੰਗੀ ਹੋਈ ਦੁਆ ਜਿਵੇਂ ਕਬੂਲ ਹੋ ਗਈ ਸੀ। ਉਹ ਬੜੀਆਂ ਚੁਕੰਨੀਆਂ ਨਜ਼ਰਾਂ ਨਾਲ ਮੈਨੂੰ ਦੇਖ ਰਹੀ ਸੀ। ਕਹਿਣ ਲੱਗੀ ਕਿ ਤੂੰ ਦੁਸ਼ਮਣ ਦੇ ਪਿੰਡ ਤੋਂ ਆ, ਤੈਨੂੰ ਡਰ ਨਹੀਂ ਲੱਗਦਾ? ਸਾਡੀ ਹੱਦ ਨੂੰ ਪਾਰ ਕਰਕੇ ਆਇਆ, ਜੇ ਮੇਰੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਤੇਰੇ ਟੁਕੜੇ ਟੁਕੜੇ ਕਰ ਦੇਊਗਾ। ਮੈਂ ਕਿਹਾ ਪਿਆਰ ਹਰ ਹੱਦ ਨੂੰ ਖਤਮ ਕਰ ਦਿੰਦਾ। ਮੈਂ ਤੈਨੂੰ ਪਿਆਰ ਕਰਨ ਲੱਗ ਪਿਆ, ਹੁਣ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਲੱਗਦਾ। ਬਸ ਮੇਰੇ ਦਿਲ ਵਿੱਚ ਇੱਕ ਹੀ ਜਜ਼ਬਾ ਕਿ ਉਹ ਤੈਨੂੰ ਪਾਉਣ ਦਾ। ਤੇ ਅਚਾਨਕ ਪਿਆਰ ਸੁਣ ਕੇ ਨਿਸ਼ਾ ਇੱਕਦਮ ਘਬਰਾ ਗਈ ਸੀ। ਚਿਹਰੇ ਤੇ ਸ਼ਰਮ ਦਿਸ ਰਹੀ ਸੀ, ਉਹਦੇ ਲਾਲ ਬੁੱਲ੍ਹਾਂ 'ਚ ਸਮਾਈਲ ਆ ਰਹੀ ਸੀ, ਮੈਨੂੰ ਅਹਿਸਾਸ ਦਵਾ ਰਹੀ ਸੀ ਕਿ ਉਹ ਵੀ ਮੈਨੂੰ ਚਾਹੁੰਦੀ ਆ, ਪਰ ਉਹਦੇ ਗੁਲਾਬੀ ਚਿਹਰੇ ਤੇ ਮੁਸਕਰਾਹਟ ਦੇ ਨਾਲ ਡਰ ਵੀ ਸੀ। ਉਹਦੇ ਡਰਦੇ ਹੋਏ ਕਹਿਣ ਲੱਗੀ ਕਿ ਦੂਰੋਂ ਦੂਰੋਂ ਹੀ ਸਭ ਕੁਝ ਹੋ ਸਕਦਾ, ਸਾਡਾ ਮਿਲਣਾ ਕਦੀ ਵੀ ਨਹੀਂ ਹੋ ਸਕਦਾ, ਕਿਉਂਕਿ ਤੇਰੇ ਪਾਪਾ ਤੇ ਮੇਰੇ ਪਾਪਾ ਆਪਸ ਵਿੱਚ ਬਹੁਤ ਵੱਡੇ ਦੁਸ਼ਮਣ। ਨਿਸ਼ਾ ਵੀ ਮੇਰੇ ਪਿਆਰ ਵਿੱਚ ਗ੍ਰਿਫਤਾਰ ਸੀ, ਪਰ ਅਸੀਂ ਦੋਨੋਂ ਪਿੰਡ ਦੀਆਂ ਦੁਸ਼ਮਣੀਆਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਸੀ। ਇਸ ਲਈ ਉਹਨੇ ਮੈਨੂੰ ਸਮਝਾਇਆ ਕਿ ਇੱਦਾਂ ਨਹੀਂ ਹੋ ਸਕਦਾ, ਪਰ ਮੈਂ ਕਿਹਾ ਕਿ ਰਾਤ ਦੇ ਹਨੇਰੇ ਵਿੱਚ ਨਿਸ਼ਾ ਮੇਰੇ ਕੋਲ ਆ ਜਾਈਂ, ਆਪਾਂ ਦੋਨੋਂ ਪਿੰਡ ਤੋਂ ਬਾਹਰ ਦੇ ਮੰਦਰ ਵਿੱਚ ਵਿਆਹ ਕਰਵਾ ਲਵਾਂਗੇ ਤੇ ਇੱਕ ਦੂਸਰੇ ਨਾਲ ਹਮੇਸ਼ਾ ਲਈ ਰਹਾਂਗੇ।
ਇੱਕ ਵਾਰ ਉਹ ਨਿਸ਼ਾ ਦੀ ਮਾਂਗ ਵਿੱਚ ਸੰਧੂਰ ਭਰ ਦੇਵੇ ਤੇ ਫਿਰ ਕੋਈ ਵੀ ਉਹਨੂੰ ਵੱਖ ਨਹੀਂ ਕਰ ਸਕਦਾ। ਨਿਸ਼ਾ ਬਹੁਤ ਡਰ ਗਈ ਸੀ, ਪਰ ਮੇਰੇ ਪਿਆਰ ਤੇ ਉਹ ਮੰਨ ਗਈ ਸੀ। ਫਿਰ ਇੱਕ ਰਾਤ ਸ਼ਾਂਤੀ ਨਾਲ ਉਹ ਮੇਰੇ ਕੋਲ ਆਈ ਤੇ ਅਸੀਂ ਦੋਨਾਂ ਨੇ ਪਿੰਡ ਛੱਡ ਕੇ ਮੰਦਰ ਵਿੱਚ ਫੇਰੇ ਲਏ ਤੇ ਇੱਕ ਦੂਸਰੇ ਦੇ ਨਾਲ ਵਿਆਹ ਕਰਵਾ ਲਿਆ ਸੀ। ਪਰ ਨਿਸ਼ਾ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ ਕਿ ਇਹ ਕੀ ਹੋ ਗਿਆ। ਮੰਦਰ ਦੇ ਪਿੱਛੇ ਇੱਕ ਛੋਟੀ ਜਿਹੀ ਝੌਂਪੜੀ ਸੀ। ਮੈਂ ਨਿਸ਼ਾ ਨੂੰ ਕਿਹਾ ਕਿ ਰਾਤ ਇੱਥੇ ਹੀ ਗੁਜ਼ਾਰ ਕੇ ਸਵੇਰ ਨੂੰ ਸ਼ਹਿਰ ਜਾਣ ਵਾਲੀ ਪਹਿਲੀ ਗੱਡੀ ਵਿੱਚ ਬੈਠ ਜਾਵਾਂਗੇ। ਨਿਸ਼ਾ ਦਾ ਸਾਥ ਪਾ ਕੇ ਮੇਰੇ ਜਜ਼ਬਾਤ ਬੇਕਾਬੂ ਹੋ ਗਏ ਸੀ। ਮੈਂ ਤਾਂ ਨਿਸ਼ਾ ਦਾ ਪਹਿਲਾਂ ਹੀ ਦੀਵਾਨਾ ਸੀ, ਹੁਣ ਤਾਂ ਮੇਰੀ ਉਹ ਘਰਵਾਲੀ ਬਣ ਗਈ ਸੀ। ਮੈਂ ਉਹਦੇ ਤੇ ਪੂਰਾ ਪੂਰਾ ਹੱਕ ਰੱਖਦਾ ਸੀ। ਅੱਜ ਆਪਣੀ ਸੁਹਾਗਰਾਤ ਇਸੇ ਝੌਂਪੜੀ ਦੀ ਟੁੱਟੀ ਫੁੱਟੀ ਮੰਜੀ ਤੇ ਮਨਾਉਣ ਲਈ ਬੇਤਾਬ ਹੁੰਦਾ ਸੀ। ਹੌਲੀ ਹੌਲੀ ਮੈਂ ਨਿਸ਼ਾ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਆਪਣੇ ਪਿਆਰ ਵਿੱਚ ਉਹਨੂੰ ਪਾਗਲ ਕਰਨਾ ਚਾਹੁੰਦਾ ਸੀ, ਤਾਂ ਉਦੋਂ ਹੀ ਗੋਲੀਆਂ ਦੀ ਆਵਾਜ਼ ਆਉਣ ਲੱਗੀ। ਨਿਸ਼ਾ ਨੂੰ ਪਤਾ ਸੀ ਕਿ ਬਰਬਾਦੀ ਦਾ ਸਮਾਂ ਆ ਗਿਆ। ਉਹਦੇ ਘਰੋਂ ਭੱਜਣ ਜੇ ਭੱਜ ਜਾਣ ਦੀ ਗੱਲ ਸ਼ਾਇਦ ਸਾਰਿਆਂ ਨੂੰ ਪਤਾ ਲੱਗ ਗਈ ਸੀ, ਇਸ ਲਈ ਉਹ ਡਰ ਨਾਲ ਕੰਬਦੀ ਸੀ ਤੇ ਆਪਣੇ ਪਾਪਾ ਦੇ ਦੋਸਤ ਦੇ ਮੁੰਡੇ ਦੀ ਉਹ ਮੰਗੇਤਰ ਸੀ। ਉਹਦੇ ਪਾਪਾ ਦੇ ਦੋਸਤ ਦਾ ਮੁੰਡਾ ਆਪਣੇ ਬੰਦਿਆਂ ਦੇ ਨਾਲ ਉਹਨੂੰ ਲੱਭਦਾ ਹੋਇਆ ਇੱਥੇ ਪਹੁੰਚ ਗਿਆ ਸੀ। ਜਦੋਂ ਉਹਨੂੰ ਮੇਰੇ ਤੇ ਨਿਸ਼ਾ ਦੇ ਵਿਆਹ ਕਰਵਾਉਣ ਦੀ ਗੱਲ ਪਤਾ ਲੱਗੀ ਤਾਂ ਉਹਨੇ ਮੈਨੂੰ ਆਪਣੇ ਬੰਦਿਆਂ ਦੇ ਹਵਾਲੇ ਕਰ ਦਿੱਤਾ ਤੇ ਆਪ ਨਿਸ਼ਾ ਨੂੰ ਆਪਣੇ ਘਰ ਲੈ ਗਿਆ ਸੀ। ਨਿਸ਼ਾ ਉਹਦੇ ਹੱਥਾਂ ਵਿੱਚ ਸੀ। ਉਹਦੇ ਮੰਗੇਤਰ ਦੀਆਂ ਅੱਖਾਂ ਵਿੱਚ ਉਸ ਵੇਲੇ ਦਹਿਸ਼ਤ ਉਤਰੀ ਹੋਈ ਸੀ। ਉਹਨੇ ਗੁੱਸੇ ਨਾਲ ਫੁੰਕਾਰਦੇ ਹੋਏ ਕਿਹਾ ਸੀ ਕਿ ਤੂੰ ਬਹੁਤ ਵੱਡੀ ਗਲਤੀ ਕਰ ਦਿੱਤੀ ਆ। ਨਿਸ਼ਾ ਮੇਰੀ ਇੱਜ਼ਤ ਸੀ ਤੇ ਮੇਰੀ ਹੀ ਰਹੂਗੀ, ਪਰ ਤੂੰ ਘਰੋਂ ਭੱਜ ਕੇ ਮੇਰੀ ਇੱਜ਼ਤ ਨੂੰ ਦਾਗ ਲਾ ਦਿੱਤਾ। ਹੁਣ ਮੈਂ ਤੇਰੀ ਇੱਜ਼ਤ ਨੂੰ ਵੀ ਦਾਗ ਲਾ ਦੇਵਾਂਗਾ, ਤੂੰ ਕਦੀ ਵੀ ਕਿਤੇ ਮੂੰਹ ਦਿਖਾਉਣ ਜੋਗੀ ਨਹੀਂ ਰਵੇਂਗੀ। ਪਰ ਉਹ ਉਸ ਤੋਂ ਮਾਫੀਆਂ ਮੰਗਦੀ ਸੀ ਇਸ ਤੋਂ ਪਹਿਲਾਂ ਕਿ ਉਹਦਾ ਮੰਗੇਤਰ ਉਹਦੇ ਨਾਲ ਕੁਝ ਬੁਰਾ ਕਰਦਾ ਤੇ ਨਿਸ਼ਾ ਦਾ ਪਾਪਾ ਵੀ ਉੱਥੇ ਪਹੁੰਚ ਗਿਆ ਸੀ। ਉਹਨੇ ਆਪਣੀ ਧੀ ਦੀ ਇੱਜ਼ਤ ਨੂੰ ਬਚਾਇਆ ਤੇ ਕਹਿਣ ਲੱਗਾ, ਤੈਨੂੰ ਆਪਣੀ ਧੀ ਨੂੰ ਘਰੇ ਲਿਆਉਣ ਲਈ ਕਿਹਾ ਸੀ, ਤੂੰ ਤਾਂ ਮੇਰੀ ਧੀ ਦੀ ਇੱਜ਼ਤ ਹੀ ਬਰਬਾਦ ਕਰ ਰਿਹਾ। ਨਿਸ਼ਾ ਦੇ ਮੰਗੇਤਰ ਨੇ ਉਹਦੇ ਪਾਪਾ ਨੂੰ ਵਿਆਹ ਬਾਰੇ ਦੱਸ ਦਿੱਤਾ ਤੇ ਨਾਲ-ਨਾਲ ਮੇਰੇ ਬਾਰੇ ਵੀ ਦੱਸ ਦਿੱਤਾ। ਨਿਸ਼ਾ ਦੀ ਮਾਂਗ ਵਿੱਚ ਸੰਧੂਰ ਇਸ ਗੱਲ ਦਾ ਗਵਾਹ ਸੀ। ਨਿਸ਼ਾ ਦੇ ਪਾਪਾ ਨੇ ਮੈਨੂੰ ਬੁਲਾਇਆ, ਜੋ ਪੂਰੀ ਤਰ੍ਹਾਂ ਗੁੱਸੇ ਨਾਲ ਭਰਿਆ ਹੋਇਆ ਸੀ। ਮੈਂ ਨਿਸ਼ਾ ਦੇ ਪਾਪਾ ਦੇ ਸਾਹਮਣੇ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਨਿਸ਼ਾ ਨਾਲ ਪਿਆਰ ਦਾ ਇਜ਼ਹਾਰ ਕੀਤਾ ਸੀ। ਨਿਸ਼ਾ ਦੇ ਪਾਪਾ ਨੇ ਨਿਸ਼ਾ ਦਾ ਹੱਥ ਮੇਰੇ ਹੱਥ ਵਿੱਚ ਫੜਾਇਆ ਤੇ ਕਹਿਣ ਲੱਗੇ, ਇਹਨੂੰ ਸ਼ਹਿਰ ਲੈ ਜਾ, ਜ਼ਿੰਦਗੀ ਸ਼ੁਰੂ ਕਰ ਲੈ। ਮੈਂ ਪਿੰਡ ਵਾਲਿਆਂ ਨੂੰ ਕਹਿ ਦਊਂਗਾ ਕਿ ਮੇਰੀ ਕੁੜੀ ਪਤਾ ਨਹੀਂ ਕਿਹਦੇ ਨਾਲ ਭੱਜ ਗਈ। ਮੈਂ ਵੀ ਚਾਹੁੰਦਾ ਸੀ ਕਿ ਦੋਨੋਂ ਪਿੰਡ ਦੀਆਂ ਦੁਸ਼ਮਣੀਆਂ ਖਤਮ ਹੋ ਜਾਣ, ਪਰ ਇਹ ਦੁਸ਼ਮਣੀ ਪਿੰਡ ਦੇ ਬਹੁਤ ਲੋਕਾਂ ਨੂੰ ਪਤਾ ਲੱਗ ਗਈ ਸੀ, ਇਸ ਲਈ ਪਿੰਡ ਦੇ ਲੋਕ ਇਸ ਦੁਸ਼ਮਣੀ ਨੂੰ ਖਤਮ ਨਹੀਂ ਕਰਨਾ ਚਾਹੁੰਦੇ ਸੀ। ਪਰ ਮੈਂ ਆਪਣੀ ਧੀ ਦੇ ਪਿਆਰ ਨੂੰ ਇਸ ਦੁਸ਼ਮਣੀ ਦੀ ਭੇਟ ਨਹੀਂ ਚੜਾਉਣਾ ਚਾਹੁੰਦਾ। ਇਹ ਸੁਣ ਕੇ ਨਿਸ਼ਾ ਮੰਗੇਤਰ ਨਿਸ਼ਾ ਦਾ ਮੰਗੇਤਰ ਗੁੱਸੇ ਨਾਲ ਅੱਗੇ ਆਇਆ ਤੇ ਕਹਿਣ ਲੱਗਾ, ਤੁਸੀਂ ਏਦਾਂ ਨਹੀਂ ਕਰ ਸਕਦੇ। ਪਰ ਨਿਸ਼ਾ ਦੇ ਪਾਪਾ ਨੇ ਉਹਨੂੰ ਧੱਕਾ ਮਾਰਿਆ ਤੇ ਕਹਿਣ ਲੱਗਾ, ਨਿਸ਼ਾ ਮੇਰੀ ਧੀ ਆ, ਮੈਂ ਉਹਦੇ ਹੱਕ ਵਿੱਚ ਫੈਸਲਾ ਕਰ ਸਕਦਾ। ਜੇ ਤੂੰ ਮੂੰਹ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਤੈਨੂੰ ਚੰਗੀ ਤਰ੍ਹਾਂ ਪਤਾ ਕਿ ਮੈਂ ਤੇਰੇ ਨਾਲ ਕੀ ਕਰੂੰਗਾ। ਨਿਸ਼ਾ ਦੇ ਪਾਪਾ ਦੀ ਧਮਕੀ ਸੁਣ ਕੇ ਉਹਦਾ ਮੰਗੇਤਰ ਸਿਰ ਝੁਕਾ ਕੇ ਖੜ੍ਹਾ ਸੀ। ਉਹਨੇ ਆਪ ਮੈਨੂੰ ਤੇ ਨਿਸ਼ਾ ਨੂੰ ਭੇਜ ਦਿੱਤਾ ਸੀ। ਸਾਰੇ ਪਿੰਡ ਨੂੰ ਪਤਾ ਲੱਗ ਗਿਆ ਸੀ।
ਨਿਸ਼ਾ ਪਤਾ ਨਹੀਂ ਕਿਹਦੇ ਨਾਲ ਚਲੀ ਗਈ। ਮੈਂ ਤੇ ਨਿਸ਼ਾ ਅੱਜ ਚੰਗੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਅਸੀਂ ਪਿਆਰ ਨੂੰ ਹਾਸਲ ਕਰ ਲਿਆ ਸੀ, ਜਿਹਨੂੰ ਹਾਸਲ ਕਰਨਾ ਬਹੁਤ ਹੀ ਨਾਮੁਮਕਿਨ ਸੀ। ਮੇਰੇ ਘਰਦਿਆਂ ਨੂੰ ਬਾਅਦ ਵਿੱਚ ਵਿਆਹ ਦਾ ਪਤਾ ਲੱਗਿਆ ਤੇ ਉਹਨਾਂ ਨੇ ਵੀ ਇਸ ਵਿਆਹ ਨੂੰ ਮੰਨ ਲਿਆ ਸੀ। ਉਹ ਵੀ ਕਈ ਸਾਲਾਂ ਦੀ ਦੁਸ਼ਮਣੀ ਜੋ ਹਰ ਕੋਈ ਖਤਮ ਕਰਨਾ ਚਾਹੁੰਦਾ ਸੀ, ਕਿਤੇ ਨਾ ਕਿਤੇ ਪਹਿਲ ਹੋਣੀ ਹੀ ਸੀ ਤੇ ਉਹ ਪਹਿਲ ਮੈਂ ਤੇ ਨਿਸ਼ਾ ਨੇ ਵਿਆਹ ਕਰਵਾ ਕੇ ਹੀ ਕੀਤੀ ਸੀ। ਹਾਂਜੀ ਦੋਸਤੋ, ਕਈ ਵਾਰ ਆਪਾਂ ਆਪਣੀ ਜਿੱਦ ਦੇ ਅੱਗੇ ਹੀ ਆਪਣੀ ਦੁਸ਼ਮਣੀ ਨੂੰ ਕੁਝ ਟਾਈਮ ਦੇ ਲਈ ਹੋਰ ਲੰਬਾ ਕਰ ਲੈਂਦੇ ਹਾਂ, ਪਰ ਜੇਕਰ ਟਾਈਮ ਰਹਿੰਦੇ ਹੀ ਇਸ ਦੁਸ਼ਮਣੀ ਨੂੰ ਪਿਆਰ ਵਿੱਚ ਬਦਲ ਦਿੱਤਾ ਜਾਵੇ ਤਾਂ ਉਹ ਦੁਸ਼ਮਣੀ ਦੁਸ਼ਮਣੀ ਨਹੀਂ ਰਹਿੰਦੀ। ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।